ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਵੜੀਆਂ ਦੀ ਸਬਜ਼ੀ। ਉਹਦੇ ਲਈ ਆਪਾਂ ਨੇ ਜੀ ਤੇਲ ਗਰਮ ਰੱਖਿਆ। ਬਾਕੀ ਆਪਾਂ ਸਮਾਨ ਜੀ ਨਾਲ ਦੀ ਨਾਲ ਪਾਈ ਜਾਵਾਂਗੇ, ਦੱਸੀ ਜਾਵਾਂਗੇ।
ਇਹ ਆ ਜੀਰਾ ਤੇ ਕਸੂਰੀ ਮੇਥੀ ਹੈ।
ਹਾਂਜੀ, ਤੇਲ ਜੀ ਆਪਣਾ ਗਰਮ ਹੋ ਚੁੱਕਿਆ, ਆਪਾਂ ਜੀਰਾ ਤੇ ਕਸੂਰੀ ਮੇਥੀ ਪਾ ਰਹੇ ਹਾਂ ਜੀ। ਹਾਂਜੀ, ਆਪਾਂ ਜੀ ਹੁਣ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਪਿਆਜ਼ ਆਪਾਂ ਨੇ ਜੀ ਕੱਟ ਕੇ ਪਾਏ ਨੇ ਬਰੀਕ ਬਰੀਕ। ਆਪਾਂ ਜੀ ਇਹਦੇ ਵਿੱਚ ਜੀ ਪਾ ਰਹੇ ਹਾਂ ਧਨੀਆ। ਹਾਂਜੀ, ਆਪਾਂ ਜੀ ਪਿਆਜ਼ਾਂ ਨੂੰ ਜੀ ਹਲਕਾ ਜਿਹਾ ਬਰਾਊਨ ਜਿਹਾ ਕਰ ਲਾਂਗੇ। ਹਾਂਜੀ, ਸਾਡੀ ਵੀਡੀਓ ਨੂੰ ਜੀ ਚੱਲਦੀ ਚੱਲਦੀ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ। ਆਪਣੇ ਜੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਜਿਹੜੀ ਵੀਡੀਓ ਹੈ ਜੀ ਇਹ ਕਿਵੇਂ ਲੱਗੀ। ਆਪਾਂ ਜੀ ਲਗਾਤਾਰ ਚਲਾਉਂਦੇ ਹੋਏ ਪਿਆਜ਼ਾਂ ਨੂੰ ਭੁੰਨ ਲਾਂਗੇ।
ਲਓ ਮੈਂ ਸਟਾਰ ਲੈਣਾ ਸੀ।
ਹਾਂਜੀ, ਪਿਆਜ਼ ਜੀ ਆਪਣੇ ਹਲਕੇ ਜੀ ਭੁੱਜ ਚੁੱਕੇ ਹਨ। ਆਪਾਂ ਇਹਦੇ ਵਿੱਚ ਜੀ ਨਮਕ, ਮਿਰਚ, ਮਸਾਲੇ ਪਾ ਰਹੇ ਹਾਂ।
ਇੱਕ ਦੋ ਚਮਚੇ ਆਪਾਂ ਪਾਏ ਨੇ ਬੇਸਣ।
ਵਿੱਚ ਜੀ ਆਪਾਂ ਨੇ ਵਿੱਚ ਪਾਇਆ ਬੇਸਣ, ਆਪਾਂ ਪਾਣੀ ਦੇ ਵਿੱਚ ਘੋਲ ਕੇ ਪਾ ਰਹੇ ਹਾਂ ਜੀ। ਨਮਕ, ਮਿਰਚ, ਮਸਾਲਾ, ਹਲਦੀ, ਧਨੀਆ ਪਾਊਡਰ, ਦੇਗੀ ਮਿਰਚ। ਵਿੱਚ ਜੀ ਆਪਾਂ ਨੇ ਬੇਸਣ ਪਾ ਲਿਆ। ਜਦੋਂ ਜੀ ਆਪਾਂ ਘੋਲ ਕੇ ਪਾਉਂਦੇ ਹਾਂ ਜੀ ਨਮਕ, ਮਿਰਚ, ਮਸਾਲੇ, ਇਹਦੇ ਨਾਲ ਸ਼ਾਈਨਿੰਗ ਵੀ ਵਧੀਆ ਆਉਂਦੀ ਆ, ਆਪਣੀ ਸਬਜ਼ੀ ਵੀ ਵਧੀਆ ਬਣਦੀ ਹੈ ਜੀ। ਵਿੱਚ ਹੀ ਆਪਾਂ ਨੇ 2 ਚਮਚੇ ਬੇਸਣ ਦੇ ਪਾ ਕੇ ਘੋਲ ਲਏ ਸੀ। ਹਾਂਜੀ, ਆਪਣੇ ਤੜਕੇ ਦੀ ਸ਼ਾਈਨਿੰਗ ਬਹੁਤ ਵਧੀਆ ਆ ਰਹੀ ਹੈ। ਆਪਾਂ ਜੀ ਥੋੜ੍ਹਾ ਜਿਹਾ ਪਾਣੀ ਪਾ ਰਹੇ ਹਾਂ। ਆਪਾਂ ਜੀ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਆਪਾਂ ਜੀ ਤੜਕੇ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਪਾ ਰਹੇ ਹਾਂ। ਆਪਾਂ ਜੀ ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ।
ਹਾਂਜੀ, ਆਪਾਂ ਜੀ ਮਸਾਲੇ ਨੂੰ ਉਨੀ ਦੇਰ ਤੱਕ ਭੁੰਨਾਂਗੇ ਜਿੰਨੀ ਦੇਰ ਤੱਕ ਜੀ ਇਹ ਜਿਹੜਾ ਆਪਣਾ ਤੇਲ ਆ ਜੀ ਉੱਪਰ ਨਹੀਂ ਛੱਡਦਾ। ਮਸਾਲਾ ਜੀ ਆਪਣਾ ਭੁੰਨ ਕੇ ਤਿਆਰ ਆ। ਹਾਂਜੀ, ਆਪਣਾ ਮਸਾਲਾ ਭੁੰਨ ਕੇ ਤਿਆਰ ਆ ਜੀ। ਆਪਾਂ ਇਹਦੇ ਵਿੱਚ ਦਹੀਂ ਪਾ ਰਹੇ ਹਾਂ। ਹਾਂਜੀ, ਆਪਾਂ ਟਮਾਟਰ ਵੀ ਪਾ ਸਕਦੇ ਹਾਂ ਜੀ। ਜੇ ਆਪਾਂ ਟਮਾਟਰ ਨਹੀਂ ਪਾਉਣਾ ਤਾਂ ਆਪਾਂ ਦਹੀਂ ਪਾ ਸਕਦੇ। ਜਦੋਂ ਜੀ ਆਪਾਂ ਨੇ ਦਹੀਂ ਪਾਉਣਾ ਤੜਕੇ ਦੇ ਵਿੱਚ, ਆਪਾਂ ਅੱਗ ਨੂੰ ਜੀ ਘੱਟ ਕਰ ਦਾਂਗੇ। ਜੇ ਆਪਾਂ ਗੈਸ 'ਤੇ ਬਣਾਉਂਦੇ ਹਾਂ ਤਾਂ ਜੀ ਆਪਾਂ ਗੈਸ ਨੂੰ ਸਿਮ ਕਰ ਦਾਂਗੇ। ਦਹੀਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਮਿਕਸ ਕਰਕੇ ਪਕਾਵਾਂਗੇ। ਹਾਂਜੀ, ਆਪਾਂ ਜੀ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ। ਜਿਹੜੇ ਭਾਂਡੇ ਨਾਲ ਆਪਾਂ ਨੇ ਦਹੀਂ ਪਾਇਆ ਜੀ, ਉਹਦੇ ਨਾਲ ਪਾਣੀ ਪਾ। ਹਾਂਜੀ, ਆਪਾਂ ਜੀ ਦਹੀਂ ਪਾ ਕੇ ਇਹਨੂੰ ਲਗਾਤਾਰ ਹਿਲਾਉਂਦੇ ਰਹਾਂਗੇ। ਜੇ ਆਪਾਂ ਹਿਲਾਵਾਂਗੇ ਨਹੀਂ ਜੀ ਤਾਂ ਆਪਣਾ ਦਹੀਂ ਆ ਜਿਹੜਾ ਉਹ ਫਟ ਵੀ ਸਕਦਾ। ਆਪਾਂ ਨੇ ਅੱਗ ਵੀ ਘੱਟ ਰੱਖਣੀ ਆ ਅਤੇ ਲਗਾਤਾਰ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ। ਹਾਂਜੀ, ਆਪਾਂ ਨੇ ਜੀ ਸੋਇਆਬੀਨ ਦੀਆਂ ਬੜੀਆਂ ਜੀ ਪਾਣੀ 'ਚ ਭਿਉਂ ਕੇ ਰੱਖੀਆਂ ਸੀ। ਤੜਕਾ ਆਪਣਾ ਭੁੰਨ ਕੇ ਤਿਆਰ ਆ ਜੀ, ਆਪਾਂ ਵਿੱਚ ਬੜੀਆਂ ਪਾ ਦਾਂਗੇ। ਆਪਾਂ ਜੀ ਬੜੀਆਂ ਨੂੰ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਰਿੱਝ ਗਈ ਕੜ੍ਹੀ।
ਹਾਂਜੀ, ਆਪਾਂ ਜੀ ਥੋੜ੍ਹਾ ਜਿਹਾ ਪਾਣੀ ਜੀ ਹੋਰ ਪਾ ਰਹੇ ਹਾਂ। ਆਪਾਂ ਜੀ ਸਾਰੀ ਦਾਲ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਸਬਜ਼ੀ ਆਪਣੀ ਰਿੱਝ ਰਹੀ ਹੈ ਜੀ। ਆਪਾਂ ਇਹਦੇ ਵਿੱਚ ਪਨੀਰ ਪਾ ਰਹੇ ਹਾਂ। ਆਪਾਂ ਜੀ ਪਨੀਰ ਨੂੰ ਸਾਰੇ ਮਸਾਲੇ ਦੇ ਬੜੀਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਜੇ ਆਪਾਂ ਨੇ ਜੀ ਪਨੀਰ ਨਾ ਪਾਉਣਾ ਹੋਵੇ, ਆਪਾਂ ਜੀ ਆਲੂ ਵੀ ਬੋਇਲ ਕਰਕੇ ਪਾ ਸਕਦੇ ਹਾਂ। ਹਾਂਜੀ, ਸਬਜ਼ੀ ਆਪਣੀ ਰਿੱਝ ਰਹੀ ਹੈ ਜੀ। ਆਪਾਂ ਇਹਦੇ ਵਿੱਚ ਜੀ ਹੋਰ ਪਨੀਰ ਪਾ ਦਾਂਗੇ। ਹਾਂਜੀ, ਸਬਜ਼ੀ ਨੂੰ ਜੀ ਸਾਰੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮਿਕਸ ਕਰਕੇ ਢੱਕ ਦਾਂਗੇ ਜੀ, ਢੱਕ ਕੇ ਪਕਾਵਾਂਗੇ।
ਹਾਂਜੀ, ਆਪਣੀ ਬੜੀਆਂ ਤੇ ਪਨੀਰ ਦੀ ਸਬਜ਼ੀ ਬਣ ਕੇ ਤਿਆਰ ਆ ਜੀ। ਹਾਂਜੀ, ਆਪਣੀ ਪਨੀਰ ਤੇ ਬੜੀਆਂ ਦੀ ਸਬਜ਼ੀ ਬਣ ਕੇ ਤਿਆਰ ਆ ਜੀ। ਬਹੁਤ ਵਧੀਆ ਸਬਜ਼ੀ ਬਣੀ ਆ ਜੀ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।